ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੇਰ ਰਾਤ 1:30 ਵਜੇ ਦੇ ਕਰੀਬ ਕਾਹਨੂੰਵਾਨ ਰੋਡ ਤੇ ਰਹਿਣ ਵਾਲੇ ਇੱਕ ਸੁਨਿਆਰੇ ਦੇ ਘਰ 'ਚ 9-10 ਹਥਿਆਰਬੰਦ ਲੁਟੇਰੇ ਦੀਵਾਰ ਤੇ ਲੱਗੀ ਗ੍ਰਿਲ ਕੱਟ ਕੇ ਵੜ ਗਏ ਅਤੇ ਤੇਜ਼ਧਾਰ ਹਥਿਆਰਾਂ ਨਾਲ ਸੁਨਿਆਰੇ ਨੂੰ ਜ਼ਖਮੀ ਕਰਕੇ ਉਸ ਦੀ ਪਤਨੀ ਦੇ ਕੁਝ ਗਹਿਣੇ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਸੁਨਿਆਰੇ ਦੀ ਪਤਨੀ ਵੱਲੋਂ ਆਪਣੇ ਭਤੀਜਿਆਂ ਨੂੰ ਫੋਨ ਕੀਤਾ ਗਿਆ, ਜਿਸ ਦੇ ਮੌਕੇ ਤੇ ਰਿਸ਼ਤੇਦਾਰ ਪੁੱਜ ਗਏ ਤਾਂ ਉਹਨਾਂ ਦਾ ਲੁਟੇਰਿਆਂ ਨਾਲ ਆਹਮੋ ਸਾਹਮਣਾ ਹੋ ਗਿਆ। ਇਸ ਦੌਰਾਨ ਗੋਲੀਆਂ ਵੀ ਚੱਲੀਆਂ, ਪਰ ਲੁਟੇਰੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਸੁਨਿਆਰੇ ਦੀ ਰਿਵਾਲਵਰ ਵੀ ਲੈ ਗਏ ਹਨ। ਫਿਲਹਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੁਨਿਆਰੇ ਰਾਮ ਲੁਭਾਇਆ ਵਰਮਾ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾ ਦੀ ਰਿਪੋਰਟ, ਦੀਨਾਨਗਰ।
ਤੋਂ ਰਹਿਣ ਵਾਲੀ ਹਾਂ, ਮੇਰਾ ਨਾਮ ਪ੍ਰਵੀਨ ਲਤਾ। ਗੱਲਬਾਤ ਏਦਾਂ ਕਿ ਰਾਤੀ ਮੈਂ 1 ਵੱਜ ਕੇ, 1:15 ਵਜੇ ਬਾਹਰ ਖੜਾਕ ਜਿਹਾ ਹੋਇਆ ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਸੀ। ਉਹਨਾਂ ਕੋਲ ਐਡੀਆਂ ਐਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ। ਮੈਂ ਕਿਹਾ, "ਮਨੀਸ਼, ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ, ਤੇ ਤੁਸੀਂ ਪੁੱਤਰ ਆ ਜਾਓ।" ਓਨੀ ਦੇਰ ਨੂੰ ਇਹ ਵੀ ਉੱਠ ਗਏ, ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰਿਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਗ੍ਰਿਲ ਉਹਨਾਂ ਨੇ, ਜਿਸ ਵੇਲੇ ਮੈਂ ਫੋਨ ਕੀਤਾ, ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤਾਂ ਫੋਨ ਕਰਨ ਲੱਗ ਗਈ ਸਭ ਨੂੰ। ਉਹ ਅੰਦਰ ਆ ਗਏ, ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਛ, ਮਤਲਬ ਮੇਰੀ ਜੁਐਲਰੀ ਜਿੰਨੀ ਮੈਂ ਪਾਈ ਹੋਈ ਸੀ ਲੈ ਗਏ।
ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਹਨਾਂ ਕੋਲ ਅੱਠਾਂ ਨੌਆਂ ਕੋਲ ਜੋ ਵੀ ਸੀਗਾ, ਵੱਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਹੈ। ਉਹਨਾਂ ਕੋਲ ਹਥੌੜੀਆਂ ਵੀ ਸੀ, ਰੇਤੀਆਂ ਵੀ ਸੀ, ਉਹ ਕੀ ਕਹਿੰਦੇ ਛੈਣੀਆਂ ਛੂਣੀਆਂ, ਸਾਰਾ ਸਮਾਨ ਸੀ। ਉਹ ICU ਵਿੱਚ ਹੈ ਇਸ ਵੇਲੇ ਦਿਓਲ ਹਸਪੀਟਲ, ਰਾਮ ਲੁਭਾਇਆ ਵਰਮਾ। ਜੀ ਪੁਲਿਸ ਨੂੰ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲੇ ਹਾਂ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਵੀ ਸਾਡੀ ਭੂਆ ਦੇ ਘਰ ਇਹ ਮਤਲਬ ਕਿ ਵਾਰਦਾਤ ਹੁੰਦੀ ਪਈ ਹੈ।
ਫਿਰ ਰਾਤੀ 1:30 ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਆ। ਤੇ ਉਸ ਵੇਲੇ ਟਾਈਮ ਵੇਸਟ ਨਹੀਂ ਕੀਤਾ ਤੇ ਆਪਾਂ, ਮੈਂ ਤੇ ਵੱਡੇ ਭਾਜੀ ਆਪਾਂ ਆ ਗਏ ਆ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ। ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ, ਫਿਰ ਇੱਕ ਬੰਦਾ ਹੋਰ ਨਿਕਲਿਆ, ਬਾਅਦ ਵਿੱਚ ਭੱਜ ਗਿਆ। ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫਿਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ। ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ, ਜਿਹਦੇ ਕਰਕੇ ਉਹ ਭੱਜ ਗਏ। ਹਾਂਜੀ, ਭੂਆ ਜੀ ਦਾ ਸਾਰਾ ਸੋਨਾ ਲੈ ਗਏ ਜੀ। ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਈਆਂ।
ਤੁਹਾਡੇ ਕਿੰਨੇ ਕੁ ਲੱਗੀਆਂ?
ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ, ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾਂ ਮਾਰੀਆਂ। ਅਸੀਂ ਜਦੋਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ, ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ, ਪੁਲਿਸ ਵੀ ਆ ਗਈ ਉੱਥੇ।
ਦੇਖੋ ਜੀ, ਰਾਤ ਮੈਨੂੰ ਕੋਈ 1:29, 30 ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦੇ ਪੈ ਗਏ ਆ। ਅਸੀਂ ਵਿਦਨ 3 ਤੋਂ 4 ਮਿੰਟ ਦੇ ਵਿੱਚ ਸਾਡੀ ਫੋਰਸ ਆ ਗਈ, ਅਸੀਂ ਇੱਥੇ ਪਹੁੰਚ ਗਏ ਆ ਤੇ ਉਹਨੇ ਚਲੋ ਸਿਰਫ 30 ਸਕਿੰਟ ਦਾ ਫਰਕ ਪਿਆ, ਜਿਹੜੇ ਬੰਦੇ ਨਿਕਲ ਗਏ ਸੀਗੇ। ਤੇ ਬਹੁਤ ਜਲਦੀ ਬੰਦੇ ਜਿਹੜੇ ਆ ਉਹ ਸਾਡੀ ਗ੍ਰਿਫਤ 'ਤੇ ਹੋਣਗੇ, ਉਹਨਾਂ ਨੂੰ ਫੜ ਲਵਾਂਗੇ। ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਬੜੀਆਂ ਸਖਤ ਹਦਾਇਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਣੇ ਨਹੀਂ ਆ, ਉਹਨਾਂ ਨੂੰ ਫੜਿਆ ਜਾਵੇ।